ਜੇ ਕੋਈ ਵੀ ਫੈਸਲਾ ਕਰਨਾ ਵਾ ਨਾ, ਤੁਸੀਂ ਇਦਾਂ ਦਾ ਕਰਿਓ ਵੀ ਕੱਲ ਨੂੰ ਕੋਈ ਮੁਸ਼ਕਲ ਨਾ ਆਵੇ ਉਹਦੇ ਵਿੱਚ, ਪਛਤਾਉਣਾ ਨਾ ਪਵੇ ਸਾਨੂੰ, ਹੋਰ ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ, ਚੱਲ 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 ਚੱਲ।
ਕੋਈ ਗੱਲ ਨਹੀਂ।
ਕੋਈ ਉਹ ਭਾਜੀ ਮੈਨੂੰ ਇਹ ਆ ਕਿ ਉੱਥੇ ਤੰਗੀ ਨਾ ਕੱਟਿਓ। ਇੱਕ ਮਿੰਟ ਯਾਰ ਮੈਨੂੰ ਮੈਨੂੰ ਤੇ ਭਾਜੀ ਇਹ ਆ ਕਿ ਜੋਤ ਵਾ ਨਾ ਉੱਥੇ ਤੰਗੀ ਚ ਨਾ ਰਵੇ। ਫੇਰ ਆਉਂਦੇ। ਭਾਜੀ ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ ਚ ਨਾ ਰਵੇ ਬਸ। ਯਾਰ ਮੈਨੂੰ ਜਾ ਯਾਰ ਰੁਕ ਜਾ।
ਕੋਈ ਗੱਲ ਨਾ ਲਵਲੀ।
ਫੇਰ ਕਰ ਫੇਰ।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਇਹ ਕੰਮ ਕਰਦੇ ਹੀ ਰਹਿਣਾ, ਜਿੱਦਾਂ ਫੌਜੀਆਂ ਸੁਭਾਅ ਹੁੰਦਾ ਵਾ।
ਇਹ ਤੇ ਗੱਲ ਹੈ ਵਾ, ਹੁਣ ਕੀ ਕਰ ਸਕਦੇ ਆ? ਉਹਨੇ ਵਿਚਾਰੀ ਨੇ ਵੀ ਕਿੰਨੀਆਂ ਤਿਆਰੀਆਂ ਕੀਤੀਆਂ ਸੀ।
ਤੇ ਨਾਲੇ ਜੇ ਮੁੰਡਾ ਨਾ ਹੋਇਆ, ਜੇ ਹੋਈ ਕੁੜੀ ਗਈ ਤੇ ਫੇਰ ਕੀ ਕਰੇਂਗੀ?
ਵੇਖੋ ਭੈਣ ਵੇਖੋ ਭੈਣ ਜੀ। ਹੈਲੋ।
ਹੈਲੋ।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਲਵਲੀ ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ। ਲਵਲੀ ਫਿਕਰ ਕਿਉਂ ਕਰਨ ਡਿਆ?
ਡਰ ਵਾ ਇਹਨਾਂ ਦੇ ਡੈਡੀ ਦਾ, ਉਹ ਨਾ ਕੋਈ ਗੱਲ ਕਰਨ।
ਕੀ ਕਿਹਦੇ ਆਸਰੇ ਜਾਂ ਕਿਦਾਂ ਨਾ।
ਮਾਸੀ ਜੀ ਤੁਸੀਂ ਚਲੋ, ਮੈਂ ਆਉਣੀ ਆ।
ਚੱਲ ਆ ਜੀ ਫਿਰ। ਹੈਂ ਚਲੋ, ਬੜਾ ਲਾਗੇ ਲਾਗੇ ਨਾ ਰਿਹਾ ਕਰ।
ਇਦਾਂ ਨਾ ਕਰੋ ਮਾਸੀ ਜੀ, ਉਹ ਵੀ ਹੁਣ ਘਰ 'ਚ ਵਾ, ਉਹਦਾ ਵੀ ਹਿੱਸਾ ਹੈਗਾ ਘਰ 'ਚ।
ਘਰ 'ਚ ਗੱਲ ਸੁਣ ਮੇਰੀ, ਹਿੱਸਾ ਤਾਂ ਹੋਵੇ ਨਾ ਕੋਈ ਬੱਚਾ ਅੱਗੇ ਹੋਵੇ ਤੇ ਹਨਾ। ਅਜੇ ਸੌ ਸੌ
ਦੁਬਾਰਾ।
ਹਿੱਸਾ ਉਹਦਾ ਕਾਹਦਾ ਘਰ 'ਚ?
ਭਰਾ ਉਹਦਾ ਆਊਗਾ ਹੀ, ਕੋਈ ਨਾ ਕੋਈ ਗੱਲ ਕਰੂਗਾ ਹੀ।
ਮੰਮੀ ਉਹਦਾ ਵੀ ਤੇ ਹਿੱਸਾ ਬਣਦਾ ਹੀ ਆ, ਹੁਣ ਤੁਹਾਨੂੰ ਪਤਾ ਤਾਂ ਹੈਗਾ ਹੀ।
ਉਹਨੂੰ
ਮਾਸੀ ਦੀ ਗੱਲ ਵੀ ਠੀਕ ਵਾ, ਕੀ ਪਤਾ ਕਿੱਦਾਂ ਦੇ ਪੈਰ ਇਹਦੇ ਪਿੱਛੇ ਮਾਂ ਪਿਓ ਨੂੰ ਖਾ ਲਿਆ ਇਹਨੇ, ਹੁਣ ਸਾਡਾ ਮੁੰਡਾ।
ਅਜੇ ਤੱਕ ਤੇ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੂੰ
ਠੀਕ ਠਾਕ ਨੇ ਸਾਰੇ।
ਤੇ ਮਾਸੀ?
ਮਾਸੀ ਇੱਥੇ ਹੀ ਹੈ। ਨਹੀਂ ਨਹੀਂ ਵੀਰ ਜੀ, ਤੁਹਾਨੂੰ ਨਹੀਂ ਦੱਸਣਾ ਵਾ। ਮੈਂ ਕਿਹਨੂੰ ਦੱਸਣਾ?
ਉਦਾਂ ਪਹਿਲਾਂ ਦੇ ਪਰਿਵਾਰ।
ਹੈਲੋ, ਹਾਂਜੀ, ਅਮਰਜੋਤ ਕੌਰ ਗੱਲ ਕਰ ਰਹੀ ਹਾਂ। ਕਿਆ ਹਾਸਾ ਨਿਕਲ ਗਿਆ ਮੇਰੇ। ਜਾਓ ਚੱਲ ਜਾਓ, ਜਾਓ ਚੱਲ ਜਾਓ।
ਕਹਿ ਨਾ ਵੀ ਹਾਂਜੀ ਮੈਂ ਅਮਰਜੋਤ।
ਹੈਲੋ।
ਤੁਹਾਨੂੰ ਮੈਂ ਕਿਹਾ ਤੁਹਾਨੂੰ ਮੈਂ ਕਿਹਾ ਸੀ ਦਵਾਈ ਲੈਣ ਜਾਣਾ ਟਾਈਮ ਨਾਲ।
ਚੱਲ ਕੋਈ ਗੱਲ ਨਹੀਂ, ਕੰਮ ਤੇ ਕਰਨਾ ਹੀ ਪੈਣਾ ਹੁਣ। ਮੈਂ ਪੱਠੇ ਕੁਤਰ ਲੈਣਾ, ਪੱਠੇ ਕੁਤਰ ਕੇ ਚੱਲ। ਕਹਿੰਦੇ ਜੋਤ ਨੂੰ ਲੈ ਕੇ ਆਓ ਤੂੰ ਸੰਦੀਪ ਜਾ ਕੇ।
ਜੋਤ ਨੂੰ ਲੈ ਕੇ ਆਓ, ਜਿੱਦਾਂ ਉਹ ਗਈ ਉਦਾਂ ਆ ਜਾਊਗੀ ਹੁਣ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ।
ਵਿੱਚੋਂ ਵਿੱਚ ਤੇ ਸਾਰੇ ਕਰਦੇ ਹੀ ਆ, ਕਿਸੇ ਨੇ ਮੂੰਹ ਤੇ ਥੋੜੀ ਕਹਿ ਦੇਣਾ ਤੇ ਆ ਜਾਓ ਕੰਮ ਕਰਕੇ, ਠੀਕ ਆ।
ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਆਉਣ ਲੱਗਣਾ ਲੈ ਆਈਏ ਉਹਨੂੰ?
ਚਲੋ ਵੇਖ ਲਾਂਗੇ, ਵੇਖ ਲਾਂ ਜੇ।
ਇਹ ਵੀ ਟੈਨਸ਼ਨ ਬੜੀ ਲੈਂਦੀ ਵਿਚਾਰੀ, ਗੱਲਾਂ ਕਰਦੇ ਹੋਣਗੇ ਤਾਂ ਉਹ ਕਹਿੰਦੀ ਆ। ਚਲੋ ਜੀ।
ਰਮਨ ਕਿੱਥੋਂ ਆਈ ਆ? ਨਹੀਂ ਆਉਂਦੀ ਵੀ ਮੈਂ ਘਰ ਜਾਵਾਂ। ਉਹੋ ਜਿਹਾ ਭਰਾ ਆ ਭਰਜਾਈ ਜਿਹੜੇ ਬਿਠਾ ਕੇ ਬੈਠੇ ਇਹਨੂੰ, ਬਿਠਾ ਕੇ ਘਰ ਬੈਠੇ।
ਨਹੀਂ ਜਾਣਾ ਵਾ, ਹੋਰ ਕਿੰਨੇ ਜਾਣਾ ਵਾ? ਕੋਈ ਨਹੀਂ ਕਹਿਣ ਤੇ ਨਹੀਂ, ਹੁਣ ਬਿਮਾਰ ਤੇ ਬੰਦਾ ਹੋ ਹੀ ਜਾਂਦਾ ਵਾ, ਇਹ ਥੋੜਾ ਵੀ ਕੰਮ ਕਰਦਾ ਹੀ ਹੁੰਦਾ ਵਾ। ਜੇ ਉਦਾਂ ਬੁਖਾਰ ਸੁਭਾ। ਚੱਲ ਫਿਰ ਤੁਸੀਂ ਦਵਾਈ ਲੈ ਆਓ, ਮੈਂ ਤੇਰੇ ਡੈਡੀ ਨੂੰ ਭੇਜ ਦੂੰਗੀ।
ਚੰਗਾ ਮੰਮੀ।
ਚੰਗਾ।
ਮਾਸੀ ਨੂੰ ਨਹੀਂ ਮਿਲੇ। ਮਾਸੀ ਚੰਗਾ ਫਿਰ ਅਸੀਂ ਹੋਈਏ ਦਵਾਈ ਲੈ ਆਈਏ।
ਚੱਲ ਲੈ ਆਓ ਦਵਾਈ ਹੈ।
ਚੰਗਾ ਮਾਸੀ ਜੀ।
ਠੰਡ ਬੜੀ ਆ, ਧਿਆਨ ਰੱਖੀ ਆਪਣਾ।
ਠੀਕ।
ਚੈੱਕਅਪ ਕਰਾ ਕੇ ਫਿਰ ਦਵਾਈ ਲਈ।
ਵਨ।
ਰਮਨ ਭਾਵੇਂ ਤੂੰ ਜਿੱਦਾਂ ਮਰਜ਼ੀ ਕਹੇ, ਪਰ ਸੰਦੀਪ ਨਾ ਸੌ ਦਰਜੇ
ਗੱਲ ਨਹੀਂ ਬਣੀ।
ਕੱਲ ਵੀ ਬੜੇ ਪਕੌੜੇ ਖਾਂਦੇ ਆਏ। ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ ਬਣਨਾ ਇਸ ਹਿਸਾਬ ਨਾਲ। ਇਹਨੇ ਨਾ ਕੰਮ ਤੇਰੇ ਆਉਣਾ ਹੀ ਆ। ਉਹਨੇ ਨਹੀਂ ਆਉਣਾ ਉਹਨੇ। ਰਮਨ ਸੌ ਦਰਜੇ ਨਾਲ ਸਿਆਣੀ ਆ ਜੋਤ ਨਾਲ ਸੰਦੀਪ, ਕੰਮ ਤੇਰੇ ਨਾਲ ਉਹਨੇ ਹੀ ਆਉਣਾ।
Hello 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 hello.
Hello
hello.
ਜੇ ਕੋਈ ਵੀ ਫੈਸਲਾ ਕਰਨਾ ਵਾ ਨਾ, ਤੁਸੀਂ ਇਦਾਂ ਦਾ ਕਰਿਓ ਵੀ ਕੱਲ ਨੂੰ ਕੋਈ ਮੁਸ਼ਕਲ ਨਾ ਆਵੇ ਉਹਦੇ ਵਿੱਚ, ਪਛਤਾਉਣਾ ਨਾ ਪਵੇ ਸਾਨੂੰ, ਹੋਰ ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ। ਚੱਲ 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 ਚੱਲ।
ਕੋਈ ਗੱਲ ਨਹੀਂ।
ਕੋਈ ਉਹ ਭਾਜੀ ਮੈਨੂੰ ਇਹ ਆ ਕਿ ਉੱਥੇ ਤੰਗੀ ਨਾ ਕੱਟੇ ਹੋ। ਇੱਕ ਮਿੰਟ ਯਾਰ ਮੈਨੂੰ ਮੈਨੂੰ ਤੇ ਭਾਜੀ ਇਹ ਆ ਵੀ ਜੋਤ ਵਾ ਨਾ ਉੱਥੇ ਤੰਗੀ ਚ ਨਾ ਰਵੇ।
ਵਨ।
ਫੇਰ ਆਉਂਦੇ।
ਵਨ।
ਭਾਜੀ ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ ਚ ਨਾ ਰਵੇ ਬਸ। ਯਾਰ ਮੈਨੂੰ ਜਾ ਯਾਰ ਰੁਕ ਜਾ।
ਵਨ। ਵਨ।
ਕੋਈ ਗੱਲ ਨਾ ਲਵਲੀ।
ਟੂ ਵਨ।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਇਹ ਕੰਮ ਕਰਦੇ ਰਹਿਣਾ, ਜਿੱਦਾਂ ਫੌਜੀਆਂ ਸੁਭਾਅ ਹੁੰਦਾ ਵਾ।
ਇਹ ਤੇ ਗੱਲ ਹੈ ਵਾ, ਹੁਣ ਕੀ ਕਰ ਸਕਦੇ ਆ? ਉਹਨੇ ਵਿਚਾਰੀ ਨੇ ਵੀ ਕਿੰਨੀਆਂ ਤਿਆਰੀਆਂ ਕੀਤੀਆਂ ਸੀ।
ਟੂ ਵਨ।
ਤੇ ਨਾਲੇ ਜੇ ਮੁੰਡਾ ਨਾ ਹੋਇਆ, ਜੇ ਹੋ ਹੀ ਕੁੜੀ ਗਈ ਤੇ ਫੇਰ ਕੀ ਕਰੇਂਗੀ?
ਵੇਖੋ ਭੈਣ ਵੇਖੋ ਭੈਣ ਜੀ।
ਟੂ ਵਨ। ਕੀ ਬੋਲਿਆ ਕੁਛ?
ਹੈਲੋ।
ਹੈਲੋ।
ਵਨ।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਲਵਲੀ ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ,
Two one.
Lovely, ਫਿਕਰ ਕਿਉਂ ਕਰਨ ਡਿਆ?
ਡਰ ਵਾ ਇਹਨਾਂ ਦੇ ਡੈਡੀ ਦਾ, ਉਹ ਨਾ ਕੋਈ ਗੱਲ ਕਰਨ।
ਵੀ ਕਿਹਦੇ ਆਸਰੇ ਜਾਂ ਕਿਦਾਂ ਨਾ।
ਮਾਸੀ ਜੀ, ਤੁਸੀਂ ਚਲੋ, ਮੈਂ ਆਉਣੀ ਆ।
ਚੱਲ ਆ ਜੀ ਫਿਰ ਹੈਂ।
ਚਲੋ।
ਬੜਾ ਲਾਗੇ ਲਾਗੇ ਨਾ ਰਿਹਾ ਕਰ।
ਇਦਾਂ ਨਾ ਕਰੋ ਮਾਸੀ ਜੀ, ਉਹ ਵੀ ਹੁਣ ਘਰ 'ਚ ਵਾ, ਉਹਦਾ ਵੀ ਹਿੱਸਾ ਹੈਗਾ ਘਰ 'ਚ।
ਘਰ 'ਚ ਗੱਲ ਸੁਣ ਮੇਰੀ, ਹਿੱਸਾ ਤਾਂ ਹੋਵੇ ਨਾ ਕੋਈ ਬੱਚਾ ਅੱਗੇ ਹੋਵੇ ਤੇ ਹਨਾ। ਅਜੇ ਸੌ ਸੌ
ਦੁਬਾਰਾ।
ਹਿੱਸਾ ਉਹਦਾ ਕਾਹਦਾ ਘਰ 'ਚ?
ਭਰਾ ਦਾ ਆਊਗਾ ਹੀ, ਕੋਈ ਨਾ ਕੋਈ ਗੱਲ ਕਰੂਗਾ ਹੀ।
ਮੰਮੀ, ਉਹਦਾ ਵੀ ਤੇ ਹਿੱਸਾ ਬਣਦਾ ਹੀ ਆ, ਹੁਣ ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਉਹਨੂੰ।
ਮਾਸੀ ਦੀ ਗੱਲ ਵੀ ਠੀਕ ਵਾ, ਕੀ ਪਤਾ ਕਿੱਦਾਂ ਦੇ ਪੈਰ ਇਹਦੇ, ਪਿੱਛੇ ਮਾਂ ਪਿਓ ਨੂੰ ਖਾ ਲਿਆ ਇਹਨੇ, ਹੁਣ ਸਾਡਾ ਮੁੰਡਾ।
ਅਜੇ ਤੱਕ ਤੇ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੂੰ।
ਠੀਕ ਠਾਕ ਨੇ ਸਾਰੇ।
ਤੇ ਮਾਸੀ?
ਮਾਸੀ ਇੱਥੇ ਹੀ ਹੈ। ਨਹੀਂ ਨਹੀਂ ਵੀਰ ਜੀ, ਤੁਹਾਨੂੰ ਨਹੀਂ ਦੱਸਣਾ ਵਾ। ਮੈਂ ਕਿਹਨੂੰ ਦੱਸਣਾ?
ਉਦਾਂ ਪਹਿਲਾਂ ਦੇ ਪਰਿਵਾਰ।
One.
Hello, ਹਾਂਜੀ, ਅਮਰਜੋਤ ਕੌਰ ਗੱਲ ਕਰ ਰਹੀ ਹਾਂ। ਕਿਆ ਹਾਸਾ ਨਿਕਲ ਗਿਆ ਫਿਰ। ਜਾਓ, ਚੱਲ ਜਾਓ, ਜਾਓ, ਚੱਲ ਜਾਓ।
ਕਹਿ ਨਾ ਵੀ ਹਾਂਜੀ ਮੈਂ ਅਮਰਜੋਤ।
ਹੈਲੋ।
ਫੂਕ ਮਾਰੋ, ਫੂਕ ਮਾਰੀ।
ਚੱਲ ਕੋਈ ਗੱਲ ਨਹੀਂ, ਕੰਮ ਤੇ ਕਰਨਾ ਹੀ ਪੈਣਾ ਹੁਣ।
ਤੁਹਾਨੂੰ ਮੈਂ ਕਿਹਾ ਤੁਹਾਨੂੰ ਮੈਂ ਕਿਹਾ ਸੀ ਦਵਾਈ ਲੈਣ ਜਾਣਾ ਟਾਈਮ ਨਾਲ।
ਮੈਂ ਪੱਠੇ ਕੁਤਰ ਲੈਣਾ, ਪੱਠੇ ਕੁਤਰ ਕੇ ਚੱਲ। ਕਹਿੰਦੇ ਜੋਤ ਨੂੰ ਲੈ ਕੇ ਆਓ ਤੂੰ ਸੰਦੀਪ ਜਾ ਕੇ।
ਜੋਤ ਨੂੰ ਲੈ ਕੇ ਆਓ, ਜਿੱਦਾਂ ਉਹ ਗਈ ਉਦਾਂ ਆ ਜਾਊਗੀ ਹੁਣ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ।
ਵਿੱਚੋਂ ਵਿੱਚ ਤੇ ਸਾਰੇ ਕਰਦੇ ਹੀ ਆ, ਕਿਸੇ ਨੇ ਮੂੰਹ ਤੇ ਥੋੜੀ ਕਹਿ ਦੇਣਾ ਤੇ ਆ ਜਾਓ ਕੰਮ ਕਰਕੇ, ਠੀਕ ਆ।
ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਆਉਣ ਲੱਗਣਾ ਲੈ ਆਈਏ ਉਹਨੂੰ।
ਚਲੋ ਵੇਖ ਲਾਂਗੇ, ਵੇਖ ਲਾਂਗੇ।
ਇਹ ਵੀ ਟੈਨਸ਼ਨ ਬੜੀ ਲੈਂਦੀ ਵਿਚਾਰੀ, ਗੱਲਾਂ ਕਰਦੇ ਹੋਣਗੇ ਤਾਂ ਉਹ ਕਹਿੰਦੀ ਆ। ਚਲੋ ਜੀ।
ਰਮਨ ਕਿੱਥੋਂ ਆਈ ਆ? ਨਹੀਂ ਆਉਂਦੀ ਵੀ ਮੈਂ ਘਰ ਜਾਵਾਂ। ਉਹੋ ਜਿਹਾ ਭਰਾ ਆ ਭਰਜਾਈ ਜਿਹੜੇ ਬਿਠਾ ਕੇ ਬੈਠੇ ਇਹਨੂੰ, ਬਿਠਾ ਕੇ ਘਰ ਬੈਠੇ।
ਨਹੀਂ ਜਾਣਾ ਵਾ, ਹੋਰ ਕਿੰਨੇ ਜਾਣਾ ਵਾ? ਕੋਈ ਨਹੀਂ ਕਹਿਣ ਤੇ ਨਹੀਂ, ਹੁਣ ਬਿਮਾਰ ਤੇ ਬੰਦਾ ਹੋ ਹੀ ਜਾਂਦਾ ਵਾ, ਇਹ ਥੋੜਾ ਵੀ ਕੰਮ ਕਰਦਾ ਹੀ ਹੁੰਦਾ ਵਾ। ਜੇ ਉਦਾਂ ਬੁਖਾਰ ਸੁਭਾ। ਚੱਲ ਫਿਰ ਤੁਸੀਂ ਦਵਾਈ ਲੈ ਆਓ, ਮੈਂ ਤੇਰੇ ਡੈਡੀ ਨੂੰ ਭੇਜ ਦੂੰਗੀ।
ਚੰਗਾ ਮੰਮੀ।
ਚੰਗਾ।
ਮਾਸੀ ਨੂੰ ਨਹੀਂ ਮਿਲੇ।
ਮਾਸੀ ਚੰਗਾ ਫਿਰ, ਅਸੀਂ ਹੋਈਏ ਦਵਾਈ ਲੈ ਆਈਏ।
ਚੱਲ ਲੈ ਆਓ ਦਵਾਈ ਹੈ।
ਚੰਗਾ ਮਾਸੀ ਜੀ।
ਠੰਡ ਬੜੀ ਆ, ਧਿਆਨ ਰੱਖੀ ਆਪਣਾ।
ਠੀਕ।
ਚੈੱਕਅਪ ਕਰਾ ਕੇ ਫਿਰ ਦਵਾਈ ਲਈ।
ਵਨ।
ਰਮਨ ਭਾਵੇਂ ਤੂੰ ਜਿੱਦਾਂ ਮਰਜ਼ੀ ਕਹੇ, ਪਰ ਸੰਦੀਪ ਨਾ ਸੌ ਰਜਿਸ
ਗੱਲ ਨਹੀਂ ਬਣੀ।
ਕੱਲ ਵੀ ਬੜੇ ਪਕੌੜੇ ਖਾਂਦੇ ਆਏ। ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ ਬਣਨਾ ਇਸ ਹਿਸਾਬ ਨਾਲ।
ਇਹਨੇ ਨਾ ਕੰਮ ਤੇਰੇ ਆਉਣਾ ਹੀ ਆ। ਉਹਨੇ ਨਹੀਂ ਆਉਣਾ ਉਹਨੇ। ਰਮਨ ਸੌ ਦਰਜੇ ਨਾਲ ਸਿਆਣੀ ਆ ਜੋਤ ਨਾਲੋਂ ਸੰਦੀਪ, ਕੰਮ ਤੇਰੇ ਨਾਲ ਉਹਨੇ ਹੀ ਆਉਣਾ।
Hello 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 hello.
Hello.
Hello.